Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 5 ਫਰਵਰੀ 2026 ਤੇ ਟਾਈਮ ਕਰੀਬ 1 ਵੱਜ ਕੇ ਕੋਈ 34-35 ਮਿੰਟ ਹੋਏ ਨੇ। ਬਠਿੰਡਾ ਰੇਲਵੇ ਸਟੇਸ਼ਨ ਉਹਦੇ ਬਾਹਰ ਖੜੇ ਆ। ਇਧਰੋਂ ਜੇ ਦੇਖੀਏ, ਆਹ ਜਿਹੜੀ ਜਗ੍ਹਾ ਇਧਰੋਂ ਪਰਸਰਾਮ ਨਗਰ, ਪ੍ਰਤਾਪ ਨਗਰ, ਉਧਰੋਂ ਇਹ ਰੋਡ ਆਉਂਦੀ ਹੈ। ਮੈਂ ਲੋਕੇਸ਼ਨ ਸਮਝਾ ਦਿਆ ਕਰਾਂ ਤਾਂ ਚੰਗਾ ਹੁੰਦਾ। ਇਧਰਲੇ ਪਾਸੇ ਜਿਹੜੀ ਹੈ ਇਹ ਨਗਰ ਨਿਗਮ, ਸ਼ਹਿਰ, ਮਾਲ ਰੋਡ ਉਧਰਲੇ ਪਾਸੇ ਨੂੰ ਚਲੀ ਜਾਂਦੀ ਹੈ। ਆਹ ਰੋਡ ਹੈ ਜਿਹੜੀ ਜਿਹਦੇ ਤੇ ਆਪਾਂ ਖੜੇ ਆ, ਇਹ ਮੱਛੀ ਮਾਰਕੀਟ ਵਾਲੀ ਰੋਡ ਹੈ। ਤੇ ਬੇਸ਼ਰਮੀ ਦੀ ਹੱਦ ਮੇਰੀ ਹੈ ਇਹ ਵੀ ਪ੍ਰਸ਼ਾਸਨ ਵੀ ਨਹੀਂ ਮੰਨਦਾ ਤੇ ਅੱਗੋਂ ਮੈਂ ਵੀ ਨਹੀਂ ਮੰਨਦਾ। ਮੈਂ ਬੜੀ ਵਾਰੀ ਦਿਖਾ ਚੁੱਕਿਆ ਇੱਥੇ ਵੀ ਬਾਈ ਜੀ, ਇੱਥੋਂ ਦੇ ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ, ਬਹੁਤੇ ਚੰਗੇ ਨਹੀਂ। ਇੱਥੋਂ ਡਾਇਵਰਟ ਕੀਤਾ ਹੋਇਆ ਰਾਹ, ਆਹ ਦੇਖੋ, ਬਣਾਇਆ ਨਾ ਵਨ ਵੇ ਟ੍ਰੈਫਿਕ, ਹਨਾ? ਵੀ ਇਹ ਜੇ ਵਨ ਵੇ ਹੈ ਤਾਂ ਆਬਵੀਅਸ ਹੈ ਵੀ ਇਧਰੋਂ ਟ੍ਰੈਫਿਕ ਜ਼ਿਆਦਾ ਹੋਊਗਾ ਤਾਂ ਇਧਰੋਂ ਅਸੀਂ ਜਦੋਂ ਡਾਇਵਰਟ ਕਰਦੇ ਹਾਂ ਤਾਂ ਤੁਹਾਨੂੰ ਇਧਰਲੇ ਪਾਸੇ ਦਿਖਾਵਾਂ ਮੈਂ ਤੁਹਾਨੂੰ ਕਿ ਆਹ ਦੇਖੋ, ਇਹ ਰਾਹ ਜਿਹੜਾ ਸਹੀ ਹੋਣਾ ਚਾਹੀਦਾ, ਇਹ ਸਹੀ ਹੋਣਾ ਚਾਹੀਦਾ ਨਾ। ਪਰ ਜੇ ਇੱਥੋਂ ਸਟਾਰਟ 'ਚ ਹੀ ਦੇਖ ਲਈਏ, ਗੰਦਗੀ ਦਾ ਆਲਮ ਮੈਂ ਤੁਹਾਨੂੰ ਦਿਖਾ ਦਿਆਂ। ਇੱਥੋਂ ਠੇਕੇ ਤੋਂ ਲੱਗ ਜਾਓ, ਠੇਕੇ ਦੇ ਬਾਹਰੋਂ ਇਹ ਸ਼ਕਤੀਵਰਧਕ ਸਮਾਨ ਹੈ ਜਿਹੜਾ ਉਹ ਇੱਥੇ ਮਿਲਦਾ। ਆਹ ਦੇਖ ਲਓ ਤੁਸੀਂ, ਉੱਥੋਂ ਲੱਗ ਜਾਓ, ਇੱਥੋਂ ਸ਼ੁਰੂ ਹੋ ਗਏ, ਪਰਛਾਵਾਂ ਨਾ ਆਵੇ। ਆਹ ਤੁਹਾਨੂੰ ਮੈਂ ਦਿਖਾ ਦਿਆਂ ਇਹ ਸਾਰਾ। ਹੁਣ ਇਹ ਸੁੱਖ ਨਾਲ ਸਫਾਈ ਦਾ ਆਲਮ ਦੇਖਿਓ, ਆਹ ਦੇਖੋ, ਦਿਖਾਓ ਇਹਨਾਂ ਨੂੰ ਸਫਾਈ ਦਾ ਆਲਮ ਕੀ ਹੈ ਇੱਥੇ। ਇਹ ਕਿਆ ਬਾਤ, ਕਿੰਨੀ ਪਿਆਰੀ ਪਿਆਰੀਆਂ ਸਾਫ਼-ਸਾਫ਼ ਚੀਜ਼ਾਂ ਤੁਹਾਨੂੰ ਦਿਖਦੀਆਂ ਇਸ ਰੋਡ ਤੇ। ਜਦੋਂ ਇੱਥੋਂ ਟਰਨ ਲੈਣਾ, ਨਾਲ ਦੀ ਨਾਲ ਹੀ ਆ ਇੰਨਾ ਕੁ ਪੋਰਸ਼ਨ ਹੈ, ਮੰਨ ਲਓ ਤੁਸੀਂ 8 ਬਾਏ 10 ਦਾ ਹੋਣਾ ਜਾਂ 8 ਬਾਏ 8 ਦਾ। ਇੱਧਰਲੇ ਪਾਸੇ ਦਿਖਾ ਦਿਓ ਥੋੜਾ ਜਿਹਾ, ਆ ਸਾਰਾ ਇੰਨਾ ਜਿਹੜਾ ਏਰੀਆ ਕਲੋਜ਼ ਕਰਕੇ ਦਿਖਾਈਏ, ਇਹਦਾ ਬਿਲਕੁਲ ਉੱਕਾ ਹੀ ਬੇੜਾ ਗਰਕ ਹੋਇਆ ਪਿਆ, ਹਨਾ? ਆਹ ਟੋਇਆ ਇਹਨਾਂ ਤੋਂ ਅੱਜ ਤੱਕ ਨਹੀਂ ਭਰਿਆ ਗਿਆ, ਪਤਾ ਨਹੀਂ ਕੀ ਇਹਦੇ 'ਚ ਪ੍ਰੋਬਲਮ ਹੈ। ਇਹ ਵੇਖ ਲਓ ਤੁਸੀਂ, ਕਿਉਂਕਿ ਸੁੱਖ ਨਾਲ ਇੱਧਰੋਂ ਸ਼ਹਿਰ ਦੇ ਵਿੱਚ ਨਾ ਜਿਹੜੇ ਤੁਹਾਡੇ ਈ ਰਿਕਸ਼ਾ ਉਹ ਜ਼ਿਆਦਾ ਸਵਾਰੀਆਂ ਦੇ ਭਰੇ ਹੋਏ ਹੁੰਦੇ ਨੇ। ਜਦੋਂ ਇੱਥੋਂ ਟਰਨ ਲੈਂਦੇ, ਇੱਕ ਤਾਂ ਵੈਸੇ ਟਰਨ ਲੈ ਲਿਆ, ਨਾਲ ਦੀ ਨਾਲ ਉਹਦੇ 'ਚ ਸਵਾਰੀਆਂ ਬੈਠੀਆਂ ਇੱਕ ਪਾਸੇ ਉੱਲਰ ਗਈਆਂ ਤੇ ਇੱਥੋਂ ਕਈਆਂ ਦੇ ਡਿੱਗਣ ਦਾ ਡਰ। ਹੁਣ ਆਹ ਦੇਖੋ, ਜੇ ਧਿਆਨ ਨਾਲ ਦੇਖੋਗੇ ਤਾਂ ਇਹਦੇ 'ਚ ਕਲੋਜ਼ ਕਰਕੇ ਦੇਖੋ ਤਾਂ ਮੋਰੀ ਹੈ ਨਾ। ਅੱਗੇ ਹੋ ਜਾਓ। ਹੁਣ ਇਹ ਵਨ ਵੇ ਸੀ ਭਾਜੀ, ਆਪਾਂ ਉੱਤੋਂ ਦੀ ਆਉਣਾ ਸੀ। ਹਾਂਜੀ, ਹੁਣ ਇਹ ਵੀ ਪ੍ਰੋਬਲਮ ਹੈ, ਅਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅਸੀਂ ਧਿਆਨ ਇਹਨਾਂ ਗੱਲਾਂ ਦਾ ਨਹੀਂ ਦਿੰਦੇ। ਉਧਰਲੇ ਪਾਸੇ ਵੀ ਲਿਖਿਆ ਵਨ ਵੇ ਤੇ ਹੁਣ ਇੱਥੇ ਟ੍ਰੈਫਿਕ ਜਾਮ ਆ ਗਿਆ। ਇਹਦੇ 'ਚ ਵੀ ਕਈ ਅਸੀਂ ਲੋਕ ਜਿਹੜਾ ਨਾ ਧਿਆਨ ਨਹੀਂ ਦੇ ਕੇ ਰਾਜੀ ਵੀ ਠੀਕ ਹੈ ਯਾਰ, ਹਨਾ, ਜੋ ਵੀ ਹੈ। ਦੂਸਰੇ ਪਾਸੇ ਮੈਂ ਤੁਹਾਨੂੰ ਇਧਰਲੇ ਪਾਸੇ ਹੋਰ ਇਸ ਤੋਂ ਬਾਅਦ ਦਿਖਾ ਦਿਆਂ, ਆ ਜਾਓ। ਇਹ ਰੋਡ ਕਿੰਨੀ ਕੁ, ਸਤਿ ਸ਼੍ਰੀ ਅਕਾਲ ਜੀ ਬ੍ਰਦਰ, ਸਫਾਈ ਦਾ ਆਲਮ ਦੇਖੋ ਤੁਸੀਂ, ਇਹ ਇੱਥੋਂ ਇਹ ਸੜਕ ਪੱਧਰੀ ਹੋਣੀ ਚਾਹੀਦੀ ਹੈ, ਮਲਾਈ ਵਰਗੀ, ਹਨਾ? ਤੇ ਇੱਥੇ ਗੰਦਗੀ ਦਾ ਆਲਮ ਮੈਂ ਬਹੁਤ ਵਾਰੀ ਦਿਖਾ ਚੁੱਕਿਆ, ਪਰ ਨਹੀਂ ਮੈਨੂੰ ਪਤਾ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਕਿੱਥੇ ਸਰਕਣੀ ਹੈ। ਅਗਲੇ ਨੂੰ ਆਪਣੇ ਕੰਮਾਂ ਤੋਂ ਨਹੀਂ ਫੁਰਸਤ। ਆਹ ਦੇਖੋ ਕਿੱਥੇ ਹੈ, ਦਿਖਾਓ। ਇੱਧਰ ਆ ਜਾਓ, ਸਫਾਈਆਂ ਦੇ ਆਲਮ ਦਾ ਮੈਂ ਤੁਹਾਨੂੰ ਦਿਖਾ ਦਿਆਂ। ਆ ਦਿਖਾਓ, ਟੋਟਲ ਦੀ ਟੋਟਲ ਸਾਰਾ ਹੀ ਬੁਰਾ ਹਾਲ ਤੇ ਬਾਂਕੇ ਦਿਹਾੜੀ। ਇੱਧਰ ਆ ਜਾਓ, ਆ ਟੁੱਟਿਆ ਪਿਆ ਸਾਰਾ, ਆ ਸਾਰਾ ਕਿਵੇਂ ਇੱਥੇ ਹੁਣ ਪਾਣੀ ਖੜ ਜਾਂਦਾ ਹੈਨਾ। ਇਹੀ ਛਿੱਟੇ ਜਦੋਂ ਇਹਨਾਂ ਨੇ ਰੋਟੀਆਂ ਰੂਟੀਆਂ ਬਣਾਉਣੀਆਂ ਉਹਦੇ ਤੇ ਪੈਂਦੇ ਆ। ਖੜ ਜਾ 2 ਮਿੰਟ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਹੀ ਹੈ। ਮਾਰ ਲਾ, ਆ ਜਾ। ਦੇਖੋ ਕੈਸੇ ਬੇਵਕੂਫ ਇਨਸਾਨ ਹੈ, ਇਹਨਾਂ ਲੋਕਾਂ ਵਾਸਤੇ ਕੰਮ ਕਰਦੇ ਪਏ ਤੇ ਮੇਰੇ ਕੈਮਰਾਮੈਨ ਨੂੰ ਕਹਿੰਦਾ ਵੀ ਜੇ ਲੱਤਾਂ 'ਚ ਵੜ ਜੂ ਇਹ ਸਕੂਟਰੀ। ਇਹ ਪੜ੍ਹੇ ਲਿਖੇ ਨੇ, ਬਸ ਇਹਨਾਂ ਦੀ ਵਜ੍ਹਾ ਕਾਰਨ ਹੀ ਦੇਸ਼ ਬਰਬਾਦ ਹੈ, ਹੋਰ ਕੁਝ ਨਹੀਂ। ਇੱਧਰ ਆ ਜਾਓ, ਆਹ ਦੇਖ ਲਓ ਤੁਸੀਂ, ਇਹ ਵੀ ਦੇਖ ਲਓ ਤੁਸੀਂ, ਕੀ ਹਾਲ ਦੇਖ ਲਓ ਕੀ ਹੈ। ਆਹ ਵੀ ਦੇਖੋ ਇਹ ਸਾਰਾ। ਅੱਗੇ ਆ ਜਾਓ, ਤੁਹਾਨੂੰ ਮੈਂ ਦਿਖਾਵਾਂ ਵੀ ਇਹ ਸੜਕ ਦੇ ਹਾਲਾਤ ਦਿਖਾ ਰਿਹਾ ਮੈਂ ਤੁਹਾਨੂੰ ਮੱਛੀ ਮਾਰਕੀਟ ਦੇ। ਆਹ ਦੇਖਿਓ, ਇਹ ਦੇਖੋ ਸਰ, ਇਹ ਮੱਛੀ ਮਾਰਕੀਟ ਦੇ ਵਿੱਚ ਕਿੰਨੀ ਸਫਾਈ ਹੈ, ਬਾ ਕਮਾਲ, ਸਿਰੇ ਵਾਲੀ ਸਫਾਈ ਜਿਹਨੂੰ ਕਹਿੰਦੇ ਨਾ, ਸਿਰੇ ਵਾਲੀ। ਇਹ ਦੇਖੋ ਤੁਸੀਂ, ਉਹ ਦੇਖੋ, ਇੱਧਰ ਆ ਜਾਓ। ਕਿੱਥੇ ਹੈ ਪ੍ਰਸ਼ਾਸਨ, ਕਿੱਥੇ ਹੈ ਨਗਰ ਨਿਗਮ? ਹੈ ਕੋਈ ਵਾਲੀ ਵਾਰਸ ਇਸ ਜਗ੍ਹਾ ਦਾ? ਦਿਖਾਇਓ। ਇਹ ਗੰਦਗੀ ਇੰਨੀ ਜ਼ਿਆਦਾ, ਇੰਨਾ ਬੁਰਾ ਹਾਲ, ਤੇ ਅਸੀਂ ਦੁਹਾਈਆਂ ਭਰਦੇ ਆਂ ਵੀ ਅਸੀਂ ਸਫਾਈ 'ਚ ਨੰਬਰ 1 ਆ। ਇਹ ਹਾਲ ਵੇਖ ਲਓ ਤੁਸੀਂ ਯਾਰ, ਸ਼ਹਿਰ ਬਿਲਕੁਲ ਨਗਰ ਨਿਗਮ ਦੇ ਬਿਲਕੁਲ ਨਾਲ ਹੋਵੇ ਚੀਜ਼ ਤੇ ਅਸੀਂ ਉਸ ਵੱਲ ਧਿਆਨ ਨਾ ਦਈਏ, ਕੀ ਫਾਇਦਾ। ਇੱਧਰ ਇੰਨਾ ਕੁ ਦੇਖ ਲਿਆ, ਇਸ ਤੋਂ ਬਾਅਦ ਇੱਧਰ ਆ ਜਾਓ, ਦੂਰ ਥੋੜਾ ਜਾਣਾ ਆਪਾਂ। ਇੱਧਰ ਦਿਖਾਓ ਸਰ, ਆ ਵੀ ਦਿਖਾਓ। ਆ ਦੇਖੋ ਹੁਣ ਤੁਸੀਂ, ਇਹ ਗੰਦਗੀ ਦੇ ਢੇਰ ਨੇ ਮੇਰੇ ਸ਼ਹਿਰ ਦੇ ਵਿੱਚ। ਨਗਰ ਨਿਗਮ ਨੂੰ ਕੋਈ ਕੱਖ ਨਹੀਂ ਦਿਖਦਾ, ਕੱਖ ਵੀ ਕੁਛ ਨਹੀਂ। ਆਹ ਇੱਧਰ ਦੇਖੋ, ਹਾਂ ਬਿਲਕੁਲ ਸਹੀ ਗੱਲ ਹੈ। ਇਹ ਦੇਖੋ ਤੁਸੀਂ, ਇਹ ਜਿਹੜਾ ਮੈਂ ਤੁਹਾਨੂੰ ਇਹ ਛੋਟਾ ਜਿਹਾ ਟੋਟਾ ਦਿਖਾਇਆ ਤੇ ਇਹਨਾਂ ਤੋਂ ਇਹ ਵੀ ਠੀਕ ਨਹੀਂ ਹੁੰਦਾ। ਇਹ ਹਾਲਾਤ ਮੱਛੀ ਮਾਰਕੀਟ ਦੇ ਇੰਨੇ ਕੁ ਏਰੀਏ ਦੇ ਨੇ। ਦੇਖਿਓ ਕਿੰਨੀ ਕੁ ਵਾਟ ਹੈ, ਕਿੰਨੀ ਕੁ ਦੂਰ ਹੈ, ਕੀ ਹੈ ਕੀ ਹੈ, ਹਨਾ? ਜਿਹੜਾ ਆਪਾਂ ਪੁੱਛਣਾ ਚਾਹੁੰਦੇ ਆ ਵੀ ਯਾਰ ਕੀ ਪ੍ਰਸ਼ਾਸਨ ਇਹਦੇ ਪਾਸੇ ਕਿਉਂ ਨਹੀਂ ਧਿਆਨ ਦਿੰਦਾ? ਕੋਈ ਧਿਆਨ ਨਹੀਂ ਦਿੰਦਾ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਇੱਧਰ ਆ ਜਾਓ।
ਸੰਦੀਪ ਸਿੰਘ ਜੀ।
ਸੰਦੀਪ ਜੀ, ਤੁਸੀਂ ਇੱਧਰੋਂ ਹੀ ਆਏ ਹੋ ਹਨਾ? ਹੁਣੇ ਮੈਂ ਦੇਖਿਆ।
ਹਾਂਜੀ।
ਆਹ ਰੋਡ ਦੇਖੀ ਕਿੰਨੀ ਸਾਫ਼ ਹੈ?
ਹਾਂਜੀ, ਬਹੁਤ ਸਾਫ਼ ਹੈ ਜੀ।
ਹੈਨਾ? ਇੱਧਰਲੇ ਪਾਸੇ ਦੇਖੋ ਕਿੰਨੀ ਸਫਾਈ ਹੈ, ਉਹ ਦਿਖਾ ਦੇਖੀ ਤੁਸੀਂ ਉੱਧਰਲੇ ਪਾਸੇ?
ਹਾਂਜੀ, ਮੈਂ ਦੇਖਿਆ ਜੀ।
ਸਵੱਛਤਾ ਅਭਿਆਨ 'ਚ ਆਪਾਂ ਦੇਖੋ ਪਹਿਲੇ ਨੰਬਰ ਤੇ ਆਉਣ ਦੀਆਂ ਗੱਲਾਂ ਕਰਦੇ ਹਾਂ।
ਬਿਲਕੁਲ ਜੀ।
ਮਾਣ ਮਹਿਸੂਸ ਹੁੰਦਾ?
ਬਹੁਤ ਮਾਣ ਮਹਿਸੂਸ ਹੁੰਦਾ ਜੀ। ਮੈਂ ਬਾਹਰ ਰਹਿਣਾ।
ਕਿਹੜੀ ਜਗ੍ਹਾ?
ਮੈਂ ਜੀ ਕੈਨੇਡਾ ਰਹਿਣਾ। ਉੱਥੋਂ ਦੇ ਮੁਕਾਬਲੇ ਤਾਂ ਬਹੁਤ ਵਧੀਆ ਆਪਣੀ ਕੰਟਰੀ ਤਾਂ।
ਅੱਛਾ, ਫਿਰ ਉਹ ਜਿਹੇ ਮੈਂ ਇਹ ਕਹਿੰਦਾ ਇੰਨੀ ਸਫਾਈ ਉੱਥੇ ਨਹੀਂ ਹੋਣੀ।
ਨਹੀਂ ਹੋਣੀ, ਬਿਲਕੁਲ ਨਹੀਂ ਹੈਗੀ ਜੀ।
ਹਨਾ, ਜੇ ਉਹ ਤੁਸੀਂ ਦੇਖ ਲਓ ਇੰਨੀ ਸਫਾਈ ਦਾ ਆਲਮ ਹੈ, ਪਾਣੀ ਖੜਾ ਹੈ, ਟੋਏ ਪਏ ਨੇ।
ਐਕਚੁਅਲੀ ਮੈਂ ਨਾ ਜੀ ਇੱਕ ਕਹਿਣਾ ਚਾਹੁੰਦਾ, ਚਲੋ ਆਪਾਂ ਮਜ਼ਾਕ ਕਰਦੇ ਸੀਗੇ ਕਿ ਵੀ ਉੱਥੋਂ ਦੀਆਂ ਕੰਟਰੀਆਂ ਦੀ ਅਗਰ ਆਪਾਂ ਬਾਹਰ ਦੀ ਗੱਲ ਕਰੀਏ, ਉਹ ਚੀਜ਼ਾਂ ਤਾਂ ਜ਼ਿਆਦਾ ਬੈਟਰ ਆ ਕਿਉਂਕਿ ਉੱਥੋਂ ਦੇ ਲੋਕ ਸਿਆਣੇ ਆਗੇ। ਇੱਥੇ ਸਿਰਫ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ। ਮੇਰੇ ਅਕੋਰਡਿੰਗ ਹਰ ਇੱਕ ਇੰਡੀਵਿਜੂਅਲ ਨੂੰ ਵੀ ਆਪਣਾ ਹੰਬਲਾ ਲੈ ਕੇ ਜਾਂ ਉੱਦਾਂ ਦੀ ਐਜੂਕੇਸ਼ਨ ਇਦਾਂ ਦੀ ਹੋਣੀ ਚਾਹੀਦੀ ਆ ਬੱਚਿਆਂ ਨੂੰ ਸ਼ੁਰੂ ਤੋਂ ਹੀ, ਇਹ ਤਾਂ ਚੇਂਜ ਹੋ ਸਕਦੇ, ਨਹੀਂ ਵੈਸੇ ਚੇਂਜ ਨਹੀਂ ਹੋ ਸਕਦੇ।
ਸਰ, ਆਹ ਟੋਏ ਲੋਕਾਂ ਨੇ ਥੋੜਾ ਭਰਨੇ ਨੇ।
ਨਹੀਂ।
ਹੁਣ ਆਹ ਮੇਰੀ ਗੱਲ ਸੁਣੋ, ਜਿਹੜਾ ਗੰਦ ਪਿਆ ਹੈ, ਮੰਨ ਲਓ ਲੋਕਾਂ ਨੇ ਗਲਤੀ ਕਰ ਲਈ, ਲੋਕਾਂ ਨੇ ਕੀਤਾ ਹੈ, ਚੱਕਣਾ ਕਿਹਨੇ ਹੈ?
ਚੱਕਣਾ ਮੈਂ ਮੰਨਦਾ ਸਰਕਾਰ ਨੇ ਚੱਕਣਾਗਾ, ਪਰ ਦੇਖੋ ਜੇ ਮੰਨ ਲਓ ਇਹ ਵੈਸੇ ਜਿਹੜੇ ਟੋਏ ਨੇ, ਠੀਕ ਹੈ ਸਰਕਾਰ ਨੇ ਭਰਨਾ, ਪਰ ਇਹ ਜ਼ਿਆਦਾਤਰ ਟੋਏ ਜਿਹੜੇ ਖਾਲੀ ਨੇ ਇਹ ਪਾਣੀ ਕਰਕੇ, ਕਿਉਂਕਿ ਪਾਣੀ ਤੇ ਲੁੱਕ ਦਾ ਕੋਈ ਮੇਲ ਨਹੀਂ ਹੈਗਾ। ਇਹ ਪਾਣੀ ਜਦੋਂ ਇੱਥੋਂ ਜਾਂਦਾ ਗਾ, ਇਹ ਪਾਣੀ ਕਰਕੇ ਜਲਦੀ ਟੁੱਟ ਗਈ।
ਪਰ ਗੱਲ ਤਾਂ ਇਹੀ ਨਾ, ਫਿਰ ਕਮੀ ਕਿਹਦੀ ਹੈ? ਕਮੀ ਦੇਖੋ ਇਹੀ ਹੈ, ਜੇ ਪ੍ਰਸ਼ਾਸਨ ਇਸ ਵਾਲੇ ਪਾਸੇ ਧਿਆਨ ਦੇਵੇ ਵੀ ਭਾਈ ਸਾਹਿਬ ਅਸੀਂ ਯਾਰ ਇਹ ਸਾਰੀ ਗੰਦਗੀ ਇੱਥੇ ਨਹੀਂ ਹੋਣ ਦੇਣੀ, ਇੱਥੇ ਅਸੀਂ ਆ ਸਾਰਾ ਗੰਦ। ਹੁਣ ਤੁਸੀਂ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਵਾਂ, ਇੱਕ ਮਿੰਟ, ਆਹ ਦੇਖਿਓ ਹੁਣ ਤੁਸੀਂ, ਆਹ ਨੇੜੇ ਦਿਖਾਓ ਇੱਧਰ, ਆਹ ਦਿਖਾਣਾ ਮੈਂ ਭੁੱਲ ਗਿਆ ਸੀ, ਸਵੱਛਤਾ ਵਾਲਾ ਮਸਲਾ। ਆਹ ਦੇਖੋ ਤੁਸੀਂ, ਇਹ ਦੇਖੋ ਹੁਣ ਤੁਸੀਂ ਦੇਖ ਲਈ, ਹੁਣ ਇਹ ਕਿੰਨਾ ਬੁਰਾ ਹਾਲ ਹੈ।
ਇਹ ਬਹੁਤ ਹੀ, ਇਹ ਬਿਲਕੁਲ ਇਹ ਬਿਮਾਰੀ ਦਾ ਘਰ ਹੀ ਹੈ ਜੀ। ਇੱਥੋਂ ਜਿਹੜੇ ਕੀਟਾਣੂ ਜਿਹੜੇ ਆਉਂਦੇ ਹੈਗੇ, ਇਹ ਕੀਟਾਣੂਆਂ ਨਾਲ ਲੋਕਾਂ ਦੇ ਸਾਹ ਦੇ ਨਾਲ ਮਿਲ ਕੇ ਜਦੋਂ ਅੰਦਰ ਜਾਣਗੇ ਤੇ ਬਿਮਾਰੀਆਂ ਹੀ ਪੈਦਾ ਕਰਨਗੇ ਜੀ। ਇਹ ਬਹੁਤ ਗਲਤ ਹੈਗਾ।
ਇਹੀ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਇਹ ਚੀਜ਼ ਨਹੀਂ ਐ ਹੋ ਸਕਦੀ ਜੋ ਮੇਰਾ ਵੀ ਇਹਨੂੰ ਇੱਕ ਵਾਰੀ ਜਿਵੇਂ ਹੁਣ ਆਪਣੇ ਮੀਡੀਆ ਦੇ ਵਿੱਚ ਇਹ ਗੱਲ ਆ ਗਈ ਹੈ ਨਾ ਜੀ, ਇਹਨੂੰ ਇੱਕ ਵਾਰੀ ਜਿਵੇਂ ਸਾਫ਼ ਕਰਕੇ ਇਹਨਾਂ ਨੂੰ ਇੱਕ ਵਾਰਨਿੰਗ ਜਾਂ ਇੱਕ ਕੁਛ ਇਦਾਂ ਦਾ ਕੋਈ ਫਾਈਨ, ਕਿਉਂਕਿ ਇਹ ਸਾਫ਼ ਕਰ ਜਾਣਗੇ, ਇਹ ਗੰਦ ਤਾਂ ਇੱਥੋਂ ਹੀ ਪਏਗਾ ਨਾ ਜੀ।
ਡੁੱਬੀ ਤਾਂ ਜੇ ਸਾਹ ਨਾ ਆਇਆ, ਨਾ ਉਹਨਾਂ ਨੇ ਸਾਫ਼ ਕਰਨਾ, ਨਾ ਉਹਨਾਂ ਨੇ ਵਾਰਨਿੰਗ ਦੇਣੀ ਤੇ ਨਾ ਲੋਕਾਂ ਨੇ ਸਮਝਣਾ।
ਨਾ ਉਹਨਾਂ ਨੇ ਵਾਰਨਿੰਗ। ਬਿਲਕੁਲ ਜੀ।
ਅਸੀਂ ਕੈਮਰੇ ਦੇ ਥਰੂ ਜਿਹੜਾ ਤੁਹਾਨੂੰ ਦੱਸਣਾ ਹੈ ਵੀ ਭਾਜੀ ਇੱਥੋਂ ਦੇ ਹਾਲਾਤ ਇਹ ਨੇ, ਮੱਛੀ ਮਾਰਕੀਟ ਦੇ ਵਿੱਚ ਮੱਛੀ ਦੀ ਬੋ ਨਹੀਂ ਹੋਵੇ ਨਾ ਹੋਵੇ, ਪਰ ਆਹ ਜਿਹੜੀ ਗੰਦਗੀ ਹੈ, ਸੜਕ ਟੁੱਟੀ ਹੈ ਜਿਹੜੀ, ਇਹਦਾ ਬੁਰਾ ਹਾਲ ਹੈ। ਕੋਈ ਜਿਹਨੂੰ ਹਿੰਦੀ 'ਚ ਸ਼ਾਇਦ ਕਹਿੰਦੇ ਹੁੰਦੇ ਸੰਗਿਆਨ, ਉਹ ਨਹੀਂ ਲਿਆ ਜਾ ਰਿਹਾ, ਹਨਾ। ਫਿਰ ਦੂਜੇ ਪਾਸੇ ਇੱਧਰ ਆ ਜਾਓ, ਅੱਗੇ ਤੁਹਾਨੂੰ ਮੈਂ ਲੈ ਕੇ ਚੱਲਦਾ ਵੀ ਆ ਜਾਓ। ਇੱਥੇ ਹਮੇਸ਼ਾ ਆਹ ਜਗ੍ਹਾ ਜਿੱਥੇ ਜਾਮ ਲੱਗਿਆ ਰਹਿੰਦਾ, ਹਨਾ, ਤਹਿ ਬਜ਼ਾਰੀ ਬੜੇ ਦਮ ਭਰਦੀ ਹੈ ਵੀ ਓਏ ਕਿਆ ਬਾਤ ਹੈ, ਹਮਨੇ ਇਹ ਕਰ ਦਿਆ, ਹਮਨੇ ਉਹ ਕਰ ਦਿਆ। ਸਰ ਮੈਂ ਬਾਰ-ਬਾਰ ਕਹਿੰਦਾ ਹੁੰਨਾ, ਜੇ ਦਬਕਾ ਹੋਵੇ ਚੱਜ ਦਾ, ਪਹਿਲਾਂ ਗੰਦਗੀ ਦਿਖਾ ਦਿਆਂ ਫਿਰ ਦਬਕੇ ਤੇ ਆਉਂਗਾ। ਆ ਦੇਖਿਓ, ਇਹ ਕਮੈਂਟ ਕਰਕੇ ਦੱਸੋ ਯਾਰ ਜਿੰਨੇ ਜਣੇ ਦੇਖ ਰਹੇ ਹੋ ਵੀ ਕੀ ਇਹਦਾ ਹੋਣਾ ਕੀ ਚਾਹੀਦਾ, ਕੀ ਇਹਦੇ ਹਾਲਾਤ ਇਹ ਬਿਲਕੁਲ ਠੀਕ ਨੇ ਮੱਛੀ ਮਾਰਕੀਟ ਦੇ ਵਿੱਚ? ਜਿੰਨੇ ਜਣੇ ਤੁਸੀਂ ਹੁਣ ਦੇਖ ਰਹੇ ਹੋ ਇੱਥੋਂ, ਜਿੰਨੇ ਜਣੇ ਟੱਪਦੇ ਹੋ, ਲੰਘਦੇ ਹੋ, ਉਹ ਕੀ ਮਹਿਸੂਸ ਕਰਦੇ ਹੋ? ਮੱਖੀਆਂ, ਮੱਛਰ, ਗੰਦਗੀ, ਹੈ ਨਾ, ਟੁੱਟੇ ਗਲਾਸ, ਬੋ ਦਾ ਆਲਮ। ਇਹ ਇੱਧਰ ਆ ਜਾਓ ਫਿਰ ਅੱਗੇ ਅੱਗੇ ਤੁਹਾਨੂੰ ਮੈਂ ਦਿਖਾਵਾਂ ਜੇ ਤਹਿ ਬਜ਼ਾਰੀ ਦੀ ਜਿਹੜੀ ਆਪਾਂ ਗੱਲ ਕਰਦੇ ਸੀਗੇ, ਹੁਣ ਤਹਿ ਬਜ਼ਾਰੀ ਦਮ ਭਰਦੀ ਹੈ ਵੀ ਜੀ ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ। ਸਰ ਇੱਧਰ ਥੋੜ੍ਹੀ ਝਾਤ ਮਾਰਿਓ, ਕਿੰਨੀ ਕਿੰਨੀ ਅੱਗੇ ਤੱਕ ਹੈ ਸਮਾਨ, ਕਿੰਨੇ ਬਾਹਰ ਤੱਕ ਪਿਆ ਦੇਖਿਓ। ਇੱਕ ਤਾਂ ਵੈਸੇ ਹੀ ਇੱਥੇ ਆਸੇ-ਪਾਸੇ ਗੰਦਗੀ, ਆਹ ਰੱਖ ਲਿਆ ਸਮਾਨ ਬਾਹਰ। ਹੁਣ ਦੱਸੋ ਵੀ ਕੀ ਬਣੂਗਾ, ਕਿੱਥੇ ਸਕੂਟਰ ਮੋਟਰਸਾਈਕਲ ਆਹ ਲੱਗ ਗਿਆ ਨਾ, ਹੁਣ ਹੁਣੇ ਹੋ ਜਾਣਾ ਜਾਮ। ਲਓ ਇਹ ਕਿਉਂਕਿ ਦੋਨੋਂ ਪਾਸੇ ਜਿਹੜੀ ਜਗ੍ਹਾ ਭਾਜੀ 5-5 7-7 ਫੁੱਟ ਬਾਹਰ ਤੱਕ ਅਸੀਂ ਆਏ ਹੋਏ ਹਾਂ। ਫਿਰ ਉਸ ਤੋਂ ਬਾਅਦ ਅਸੀਂ ਸਕੂਟਰ ਮੋਟਰਸਾਈਕਲ ਲਾਣੇ ਆ, ਉਦੋਂ ਬਾਅਦ ਲੋਕਾਂ ਨੇ ਵਿੱਚੋਂ ਟੱਪਣਾ, ਤੇ ਜਦੋਂ ਕਿ ਉਧਰੋਂ ਵਨ ਵੇ ਹੈ, ਲੋਕਾਂ ਨੇ ਫੇਰ ਵੀ ਉਧਰੋਂ ਆਉਣਾ, ਹਨਾ। ਸਖਤੀ ਕਿੱਥੇ ਹੈ, ਕਿੱਥੇ ਸਖਤੀ ਹੈ? ਸੋ ਇਧਰੋਂ ਆ ਗਾਣਾ ਚੱਲਦਾ, ਮੈਂ ਪਿੱਛੇ ਹੋ ਜਾ ਥੋੜ੍ਹਾ ਜਿਹਾ ਕਿਉਂਕਿ ਫਿਰ ਮੇਰੇ ਕਾਪੀਰਾਈਟ ਨਾ ਆ ਜਾਵੇ। ਵੀ ਮੈਂ ਤੁਹਾਨੂੰ ਹੋਰ ਵੀ ਦਿਖਾਣਾ ਸੀ ਇੱਥੋਂ ਦਾ ਆਲਮ ਕੀ ਹੈ, ਇੱਥੇ ਕਿੰਨਾ ਜ਼ਿਆਦਾ ਬੁਰਾ ਹਾਲ ਹੈ, ਪਰ ਕੋਈ ਧਿਆਨ ਨਹੀਂ, ਕਿਸੇ ਵੀ ਪਾਸੇ ਧਿਆਨ ਨਹੀਂ, ਕਿਸੇ ਦਾ ਕੋਈ ਧਿਆਨ ਨਹੀਂ। ਨਾ ਤਾਂ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਦਾ ਕੋਈ ਧਿਆਨ ਹੈ ਤੇ ਨਾ ਹੀ ਤਹਿ ਬਜ਼ਾਰੀ ਦਾ ਕੋਈ ਧਿਆਨ ਹੈ। ਕਿਸੇ ਦਾ ਕੋਈ ਧਿਆਨ ਰੱਖਿਆ ਹੀ ਨਹੀਂ ਜਾ ਰਿਹਾ ਵੀ ਯਾਰ ਲੋਕਾਂ ਨੇ ਟੱਪਣਾ, ਉਹਨਾਂ ਦਾ ਕੋਈ ਅਸੀਂ ਧਿਆਨ ਵੀ ਰੱਖਣਾ ਹੈ, ਸੜਕ ਸਾਫ਼ ਕਰਨੀ ਹੈ, ਸੜਕ ਦੀ ਗੰਦਗੀ ਸਾਫ਼ ਕਰਨੀ ਹੈ। ਲੈ ਤੁਸੀਂ ਇੱਥੋਂ ਟੱਪੋ, ਤੁਹਾਨੂੰ ਇੱਥੋਂ ਮੱਛੀ ਦੀ ਉਨੀ ਬੋ ਨਹੀਂ ਆਊਗੀ ਜਿੰਨੀ ਤੁਹਾਨੂੰ ਇੱਥੋਂ ਗੰਦਗੀ ਦੀ ਬੋ ਆਊਗੀ, ਜਿੰਨੀ ਤੁਹਾਨੂੰ ਇੱਥੋਂ ਸੜਕ ਟੁੱਟੀ ਦਿਖੂਗੀ। ਇਹ ਹਾਲ ਜਿਹੜਾ ਤੁਸੀਂ ਇਹ ਵੇਖ ਲਓ, ਕਿੰਨੀ ਵਾਰੀ ਦਿਖਾਇਆ ਤੇ ਮਜਾਲ ਹੈ ਕਿਸੇ ਦੇ ਕੰਨ ਤੇ ਕੋਈ ਜੂੰ ਜਾਂ ਸਰਕੀ ਹੋਵੇ, ਹੈਨਾ। ਇਹ ਹਾਲ ਦੱਸੋ ਕਿੱਥੇ ਹੈ ਹੁਣ ਨਗਰ ਨਿਗਮ ਹੈਗਾ ਕਿਤੇ? ਹਾਂਜੀ, ਦੇਖਿਆ ਕਿਵੇਂ ਡਿੱਕ ਡੋਲੇ ਖਾਂਦੇ ਆ ਰਹੇ ਚੀਜ਼ਾਂ। ਦੇਖਿਓ ਤੁਸੀਂ ਹੁਣ ਆਟੋ ਆਊਗਾ, ਇਹ ਕਿਵੇਂ ਡਿੱਕ ਡੋਲੇ ਖਾਊਗਾ। ਇਹ ਆ ਲਓ, ਇਹ ਹਾਲ ਦੇਖ ਲਓ ਤੁਸੀਂ। ਹੁਣ ਇਹੀ ਤੁਹਾਨੂੰ ਮੈਂ ਦਿਖਾਣਾ ਸੀਗਾ ਵੀ ਸ਼੍ਰੀਮਾਨ। ਸਤਿ ਸ਼੍ਰੀ ਅਕਾਲ ਜੀ,
ਬਹੁਤ ਫੋਲੋ ਕਰਦੇ ਹਾਂ ਤੁਹਾਨੂੰ।
Thank you ਜੀ, ਬਹੁਤ ਬਹੁਤ ਧੰਨਵਾਦ। ਸੜਕ ਬਾਰੇ ਕੋਈ ਚਾਰ ਸ਼ਬਦ ਬੋਲਣੇ ਵੀ ਕਿੱਡੀ ਸਾਫ਼ ਜਿਹੜੀ ਸੜਕ ਮਿਲੀ ਹੈ ਤੁਹਾਨੂੰ?
ਸੜਕ ਆ ਸੜਕ ਨਹੀਂ ਸਰ, ਬਹੁਤ ਪ੍ਰੋਬਲਮ ਹੈ।
ਹਾਂਜੀ,
ਇਹਨਾਂ ਨੇ ਵਨ ਵੇ ਕੀਤਾ ਹੋਇਆ, ਪਤਾ ਨਹੀਂ ਹੁਣ ਹੈਗਾ ਕਿ ਨਹੀਂ ਹੈਗਾ। ਇੱਧਰੋਂ ਟ੍ਰੈਫਿਕ ਜਾਮ ਹੀ ਰਹਿੰਦਾ ਜੀ।
ਇਧਰੋਂ ਵੀ ਜਾਮ ਹੈ। ਵੈਸੇ ਤਾਂ ਤੁਸੀਂ ਵੀ ਗਲਤ ਆਏ ਹੋ ਕਿਉਂਕਿ ਇਹ ਟ੍ਰੈਫਿਕ ਤੁਸੀਂ ਇਧਰੋਂ ਆਉਣਾ ਨਹੀਂ ਸੀ, ਕਿਉਂਕਿ ਇਧਰੋਂ ਗੱਡੀਆਂ ਜਾਣੀਆਂ। ਦੂਜੀ ਗੱਲ, ਆਹ ਜਿਹੜੀਆਂ ਸੜਕ ਟੁੱਟੀ ਹੋਈ ਹੈ,
ਓਕੇ। ਇਹ ਤਾਂ ਸਰ ਇਹ ਕਦੇ ਬਣੀ ਦੇਖੀ ਨਹੀਂ ਜਦੋਂ ਮੈਂ ਹੋਸ਼ ਸੰਭਾਲਿਆ, ਇਹ ਐਂ ਦੇਖੀ ਹੈ ਸੜਕ ਨਾ ਇੱਥੇ ਸਫਾਈ।
ਤੇ ਆਹ ਜਿਹੜੀ ਸਫਾਈ ਦੇ ਬਾਰੇ ਕੁਝ ਕਹਿਣਾ ਚਾਹੋ?
ਇਹ ਹੋਣੀ ਚਾਹੀਦੀ ਸਫਾਈ ਆ, ਜਿਵੇਂ ਆਹ ਅੱਗੇ ਇਹਨਾਂ ਨੇ ਕਰ ਰੱਖਿਆ ਗਾ ਵੀ ਇਹ ਖੁੱਲੀ ਹੋਈ ਸੜਕ ਤਾਂ ਵਧੀਆ ਗੱਲ ਹੈ ਜੀ। ਆ ਸਾਰਾ ਇਹਦਾ ਟ੍ਰੈਫਿਕ ਘਟੂਗਾ।
ਹੋਣਾ ਚਾਹੀਦਾ। ਬਿਲਕੁਲ, ਬਹੁਤ ਬਹੁਤ ਧੰਨਵਾਦ। ਬਸ ਇਹੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਵੀ ਭਾਈ ਸਾਹਿਬ, ਲੋਕ ਔਖੇ ਨੇ ਪਰ ਪ੍ਰਸ਼ਾਸਨ ਦਫ਼ਤਰਾਂ 'ਚ ਬੈਠਾ ਆਰਾਮ ਨਾਲ, ਪਰਦੇ ਕੀਤੇ, ਬੈਲ ਮਾਰੀ, ਆ ਜਾਓ ਬਈ ਚਾਹ ਪੀ ਲਓ, ਇਹ ਕਰ ਲਓ, ਉਹ ਕਰ ਲਓ। ਸੋ ਹਾਂ, ਚਲੋ ਉਹਦੀ ਕੋਈ ਗੱਲ ਨਹੀਂ, ਇਹ ਤਾਂ ਅਗਲੀ ਦੀ ਇੱਕ ਪਰਸਨਲ ਹੈ। ਆਪਾਂ ਸਰਕਾਰੀ ਦੀ ਜੇ ਗੱਲ ਕਰੀਏ ਤਾਂ ਸਰਕਾਰੀ ਦਾ ਆਲਮ ਇਹ ਤੁਸੀਂ ਦੇਖ ਹੀ ਲਿਓ। ਮਕਸਦ ਹਮੇਸ਼ਾ ਅਵੇਅਰ ਕਰਨਾ, ਮਕਸਦ ਹਮੇਸ਼ਾ ਇਹ ਹੁੰਦਾ ਵੀ ਸ਼ਹਿਰ ਦਾ ਫਾਇਦਾ ਹੋਵੇ, ਸ਼ਹਿਰ ਦੇ ਲੋਕਾਂ ਦਾ ਫਾਇਦਾ ਹੋਵੇ। ਵੀ ਯਾਰ ਜੇ ਕੋਈ ਚੀਜ਼ ਚੰਗੀ ਹੋਊਗੀ ਤਾਂ ਸ਼ਹਿਰ ਦੇ ਲੋਕਾਂ ਨੂੰ ਫਾਇਦਾ ਹੋਊਗਾ। ਜਿੱਥੇ ਸ਼ਹਿਰ ਦੇ ਲੋਕਾਂ ਨੂੰ ਫਾਇਦਾ ਹੋਊਗਾ, ਉੱਥੇ ਰਾਜਨੀਤਿਕ ਬੰਦਿਆਂ ਨੂੰ ਵੀ ਫਾਇਦਾ ਹੋਊਗਾ। ਲੋਕੀ ਫਿਰ ਤਾਰੀਫ ਕਰਨਗੇ, ਕਿਆ ਬਾਤ ਹੈ ਯਾਰ, ਸਿਰਾ ਲਾਤਾ ਯਾਰ। ਤੇ ਜਦੋਂ ਇਹੋ ਜਿਹੇ ਹਾਲਾਤ ਹੋਣਗੇ ਤੇ ਫਿਰ ਲੋਕ ਇਦਾਂ ਦੇ ਸ਼ਬਦ ਹੀ ਵਰਤਣਗੇ ਵੀ ਜਦੋਂ ਦੇ ਜੰਮੇ ਆ ਉਦੋਂ ਦੇ ਹੀ ਹਾਲਾਤ ਦੇਖੇ ਨੇ। ਕੋਸ਼ਿਸ਼ ਇਹ ਕਰਿਆ ਕਰੀਏ ਵੀ ਸ਼ਹਿਰ ਦੇ ਚੰਗੇ ਹਾਲਾਤ ਆਪਾਂ ਦੇਖੀਏ। ਤੁਸੀਂ ਕਰੋਗੇ ਤਾਂ ਅਸੀਂ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।